ਉਹ ਸ਼ਹਿਰ ਸੀ ਜਾਂ ਪਿੰਡ ਸੀ, ਇਹਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹ ਕਹਾਣੀ ਇੱਕ ਕਿਸੇ ਮੱਧਮ ਵਰਗ ਜਿਹੇ ਘਰ ਦੀ ਹੈ, ਜਿਸ ਦੀਆਂ ਇੱਟਾਂ ਦੇ ਵਿੱਚ ਸਦੀਆਂ ਪੁਰਾਣੀ ਘੁਟਣ ਸੀ ਤੇ ਜਿਸ ਦੀ ਥਿੰਦ ਚੱਲੇ ਤੇ ਮਾਂ ਦਾ ਦੁੱਧ ਸੀ ਰੀਝਦਾ। ਨਹੁੰ ਧੀ ਦਾ ਲਾਲ ਚੂੜਾ ਦੋ ਕੁ ਦਿਨ ਲਈ ਛਣਕਦਾ ਤੇ ਦੋ ਕੁ ਦਿਨ ਲਈ ਚਮਕਦਾ। ਤੇ ਫਿਰ ਮੇਲੇ ਜਾਪਦੇ ਤੇ ਉਸ ਘਰ ਦੇ ਕੁਝ ਕੁ ਜੀਅ ਹਿੱਕਾਂ 'ਚ ਫਿਕਰ ਫੂਕਦੇ ਜਾਂ ਨਿੱਤ-ਨੇਮੀ ਵੇਚਦੇ। ਪੱਗਾਂ ਦੀ ਇੱਜ਼ਤ ਵਾਸਤੇ ਉਹ ਰਾਤ ਸਾਰੀ ਜਾਗਦੇ। ਇਸ ਹੀ ਘਰ ਉਹਦਾ ਜਿਨ੍ਹਾਂ ਵਿੱਚ ਇੱਕ ਫੁੱਲ ਸੂਹੀ ਉੱਗਿਆ ਤੇ ਉਹਦਾ ਉਸ ਦੀ ਉਮਰ ਵੀ ਸੂਹੀ ਫੁੱਲਾਂ ਦੀ ਹਾਣ ਸੀ ਤੇ ਤਿਤਲੀਆਂ ਦੇ ਪੈਰਾਂ ਦੀ ਉਹਨਾਂ ਨੂੰ ਬੜੀ ਪਹਿਚਾਣ ਸੀ। ਉਦੋਂ ਉਸ ਦੀ ਬਸ ਸੋਚ ਵਿੱਚ ਫੁੱਲਾਂ ਦਾ ਰੁੱਖ ਸੀ ਉੱਗਦਾ ਜਾਂ ਖੰਭਾਂ ਵਾਲੇ ਨੀਲੇ ਘੋੜੇ ਅੰਬਰਾਂ ਵਿੱਚ ਉੱਡਦੇ। ਤੇ ਫਿਰ ਉਹਦੇ ਨੈਣਾਂ ਦੇ ਵਿੱਚ ਇੱਕ ਦਿਨ ਕੁੜੀ ਇੱਕ ਉੱਗ ਪਈ, ਜੋ ਉਹਦੇ ਨੈਣਾਂ 'ਚੋਂ ਇੱਕ ਸੂਰਜ ਦਾ ਵਹਿਕਣ ਚੜ੍ਹਿਆ ਸੀ। ਤੇ ਕਿਸੇ ਹੀ ਹੋਰ ਦੇ ਨੈਣਾਂ 'ਚ ਜਾ ਕੇ ਡੁੱਬ ਗਈ। ਹੁਣ ਸਦਾ ਉਸ ਦੀ ਸੋਚ ਵਿੱਚ ਦਰਦ ਦਾ ਬੂਟਾ ਉੱਗਦਾ ਤੇ ਪੱਤੇ-ਪੱਤੇ ਉਸ ਦੀ ਕਾਲੀ ਹਵਾ ਵਿੱਚ ਉੱਡਦੇ। ਹੁਣ ਉਹ ਆਪਣੇ ਦੁੱਖਾਂ ਨੂੰ ਦੇਵਤਾ ਕਹਿੰਦੀ ਸਦਾ ਤੇ ਲੋਕਾਂ ਨੂੰ ਆਖਦੀ, ਦੁੱਖਾਂ ਦੀ ਪੂਜਾ ਕਰੋ। ਤੇ ਫਿਰ ਉਹਦੀ ਕਲਮ ਵਿੱਚ ਗੀਤ ਦਾ ਬੂਟਾ ਉੱਗਿਆ, ਉੱਗ ਪਿਆ, ਜੋ ਸ਼ੋਹਰਤ ਦੇ ਮੋਢਿਆਂ ਤੇ ਬੈਠ ਕੇ ਘਰ ਘਰ ਪੁੱਜ ਗਿਆ। ਇੱਕ ਦਿਨ ਉਹਦੇ ਕੋਈ ਗੀਤ ਇੱਕ ਰਾਜ ਦਰਬਾਰ ਗਿਆ। ਉਸ ਮੁਲਕ ਦੇ ਬਾਦਸ਼ਾਹ ਨੇ ਉਸ ਨੂੰ ਵਾਹ-ਵਾਹ ਕਿਹਾ ਤੇ ਸਾਰਿਆਂ ਗੀਤ ਦਾ ਮਿਲ ਕੇ ਪੰਜ ਮੋਹਰਾਂ ਮੁੱਲ ਪਿਆ। ਹੁਣ ਬਾਦਸ਼ਾਹ ਇਹ ਸਮਝਦਾ ਇਹ ਗੀਤ ਸ਼ਾਹੀ ਗੀਤ ਹੈ ਤੇ ਰਾਜ ਘਰ ਦੀ ਮੀਤ ਹੈ ਤੇ ਪੰਜ ਮੋਹਰਾਂ ਲੈਣ ਪਿੱਛੋਂ ਲਹੂ ਉਸ ਦਾ ਸੀਤ ਹੈ। ਇੱਕ ਦਿਨ ਉਸ ਰਾਜਪਥ 'ਤੇ ਇੱਕ ਨਾਅਰਾ ਵੇਖਿਆ ਤੇ ਸੱਚ ਉਸ ਦਾ ਸੇਕਿਆ।
ਉਸ ਮਾਂ ਨੂੰ ਰੋਂਦੀ ਵੇਖਿਆ ਤੇ ਬਾਪ ਰੋਂਦਾ ਵੇਖਿਆ। ਤੇ ਬਾਦਸ਼ਾਹ ਨੂੰ ਉਸ ਪਿੱਛੇ ਗੀਤ ਨਾ ਕੋਈ ਵੇਚਿਆ। ਤੇ ਬਾਦਸ਼ਾਹ ਨੇ ਉਸ ਪਿੱਛੇ ਗੀਤ ਨਾ ਕੋਈ ਵੇਚਿਆ। ਤੇ ਪਿੰਡ ਦੀਆਂ ਸਭ ਮੇਲੀਆਂ ਝੁੱਗੀਆਂ ਨੂੰ ਮੱਥਾ ਟੇਕਿਆ। ਤੇ ਪਿੰਡ ਦੀਆਂ ਸਭ ਮੇਲੀਆਂ ਝੁੱਗੀਆਂ ਨੂੰ ਮੱਥਾ ਟੇਕਿਆ। ਹੁਣ ਉਸਦਾ ਮੱਥੇ 'ਤੇ ਤਲਵਾਰਾਂ ਤੇ ਜੰਗਲ ਉੱਗ ਪਿਆ। ਹੁਣ ਉਸ ਦੇ ਮੱਥੇ 'ਤੇ ਤਲਵਾਰਾਂ ਤੇ ਜੰਗਲ ਉੱਗ ਪਿਆ। ਉਹ ਸੀਸ ਤਲੀ 'ਤੇ ਰੱਖ ਕੇ ਤੇ ਰਾਜ ਘਰ ਵੱਲ ਤੁਰ ਪਿਆ। ਹੁਣ ਬਾਦਸ਼ਾਹ ਨੇ ਆਖਿਆ, ਇਹ ਗੀਤ ਨਹੀਂ ਗਦਾਰ ਹੈ। ਤੇ ਬਾਦਸ਼ਾਹ ਨੇ ਪੁੱਠਿਆਂ ਨੇ ਆਖਿਆ, ਬਦਕਾਰ ਹੈ। ਤੇ ਉਸ ਦੇ ਪਿੱਛੇ ਮੈਂ ਬਣਿਆ ਬਾਦਸ਼ਾਹ ਬਿਮਾਰ ਹੈ। ਪਰ ਬਾਦਸ਼ਾਹ ਦਾ ਯਾਰ ਹੁਣ ਲੋਕਾਂ ਦਾ ਕਹਿੰਦਾ ਯਾਰ ਹੈ। ਇਹ ਮੈਨੂੰ ਪਤਾ ਨਹੀਂ ਇਹ ਕਹਾਣੀ ਕਿਸ ਦੀ ਹੈ, ਪਰ ਖੂਬਸੂਰਤ ਬੜੀ ਹੈ, ਚਾਹੇ ਕਹਾਣੀ ਜਿਸ ਦੀ ਵੀ ਹੋਵੇ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ।